ਜਦੋਂ ਤੱਕ ਸੱਤਾ ਹੱਥ 'ਚ ਸੀ, ਉਦੋਂ ਤੱਕ arvindkejriwal ਦੇ ਹਰ ਲਾਈਵ ਸੰਬੋਧਨ 'ਚ ਦੋ ਤਸਵੀਰਾਂ ਹਮੇਸ਼ਾ ਮੌਜੂਦ ਹੁੰਦੀਆਂ ਸਨ। ਪਹਿਲੀ ਕ੍ਰਾਂਤੀਕਾਰੀ ਭਗਤ ਸਿੰਘ ਜੀ ਦੀ, ਦੂਜੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ। ਇਹ ਤਸਵੀਰਾਂ ਸਿਰਫ ਕੰਧ ਤੇ ਟੰਗੀਆਂ ਨਹੀਂ ਹੁੰਦੀਆਂ ਸਨ, ਸਗੋਂ ਆਮ ਆਦਮੀ ਪਾਰਟੀ ਦੀ ਪੂਰੀ ਰਾਜਨੀਤੀ ਇਹਨਾਂ ਦੋ ਚਿਹਰਿਆਂ ਦੇ ਆਲੇ ਦੁਆਲੇ ਘੁੰਮਦੀ ਸੀ। ਭਗਤ ਸਿੰਘ ਦਾ ਨਾਮ ਲੈ ਕੇ ਕੇਜਰੀਵਾਲ ਆਪਣੇ ਆਪ ਨੂੰ ਕ੍ਰਾਂਤੀਕਾਰੀ ਦਿਖਾਉਣ ਦੀ ਕੋਸ਼ਿਸ਼ ਕਰਦੇ ਸੀ ਤੇ ਬਾਬਾ ਸਾਹਿਬ ਦੀ ਤਸਵੀਰ ਦੀ ਮਦਦ ਨਾਲ ਦਲਿਤ ਵੋਟ ਬੈਂਕ ਤੇ ਕਬਜ਼ਾ ਬਣਾਈ ਰੱਖਣਾ ਉਹਨਾਂ ਦੀ ਰਣਨੀਤੀ ਸੀ। ਪਰ ਜਦੋਂ ਹੁਣ ਦਿੱਲੀ ਚੋਣਾਂ 'ਚ ਆਮ ਆਦਮੀ ਪਾਰਟੀ ਦਾ ਪੂਰੀ ਤਰ੍ਹਾਂ ਸਫਾਇਆ ਹੋ ਗਿਆ ਹੈ ਅਤੇ ਇਸ ਤੋਂ ਬਾਅਦ ਜਦੋਂ ਕੇਜਰੀਵਾਲ ਨੇ ਲਾਈਵ ਸੰਬੋਧਨ ਕੀਤਾ ਤਾਂ ਇਹ ਦੋਵੇਂ ਤਸਵੀਰਾਂ ਉਹਨਾਂ ਦੇ ਪਿੱਛੋਂ ਗਾਇਬ ਸਨ। ਨਾ ਤਾਂ ਭਗਤ ਸਿੰਘ ਜੀ ਉੱਥੇ ਸੀ ਅਤੇ ਨਾ ਹੀ ਬਾਬਾ ਸਾਹਿਬ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਤਸਵੀਰਾਂ ਸਿਰਫ ਦਿਖਾਵੇ ਲਈ ਸਨ ਕਿ ਸੱਤਾ ਗੁਆਉਣ ਤੋਂ ਬਾਅਦ ਇਹਨਾਂ ਮਹਾਪੁਰਖਾਂ ਦਾ ਸਤਿਕਾਰ ਵੀ ਖਤਮ ਹੋ ਗਿਆ ਹੈ? ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਕੇਜਰੀਵਾਲ ਵੱਲੋਂ ਭਗਤ ਸਿੰਘ ਜੀ ਨੂੰ ਸਿਰਫ ਇਮੇਜ ਬ੍ਰਾਂਡਿੰਗ ਲਈ ਵਰਤਿਆ ਗਿਆ ਸੀ। ਉਹਨਾਂ ਦੀ ਤਸਵੀਰ ਹਰ ਥਾਂ ਲਗਾਈ ਗਈ ਤਾਂ ਜੋ ਜਨਤਾ ਮਹਿਸੂਸ ਕਰ ਸਕੇ ਕਿ ਇਹ ਸਰਕਾਰ ਵੀ ਕ੍ਰਾਂਤੀਕਾਰੀ ਹੈ। ਪਰ ਭਗਤ ਸਿੰਘ ਦੇ ਆਦਰਸ਼ਾਂ ਦਾ ਕੀ ਹੋਇਆ? ਭਗਤ ਸਿੰਘ ਦੇ ਨਾਂ ਤੇ ਭ੍ਰਿਸ਼ਟਾਚਾਰ ਵਿਰੁੱਧ ਲੜਾਈ ਲੜੀ, ਪਰ ਆਪ ਸਰਕਾਰ ਖੁਦ ਸ਼ਰਾਬ ਘੁਟਾਲੇ ਵਿੱਚ ਫਸੀ ਹੋਈ ਹੈ। ਭਗਤ ਸਿੰਘ ਕਦੇ ਵੀ ਤੁਸ਼ਟੀਕਰਨ ਦੀ ਰਾਜਨੀਤੀ ਦੇ ਹੱਕ ਵਿੱਚ ਨਹੀਂ ਸਨ, ਪਰ ਆਪ ਦੀ ਰਾਜਨੀਤੀ ਇਸੇ ਤੇ ਆਧਾਰਿਤ ਹੈ। ਭਗਤ ਸਿੰਘ ਦੀ ਸੋਚ ਰਾਸ਼ਟਰੀ ਹਿੱਤ ਵਿੱਚ ਸੀ, ਪਰ ਆਪ ਸਰਕਾਰ ਤੇ ਦੇਸ਼ ਵਿਰੋਧੀ ਤਾਕਤਾਂ ਨਾਲ ਮਿਲੀ ਭਗਤ ਦਾ ਦੋਸ਼ ਲਗਾਇਆ ਗਿਆ। ਤਾਂ ਹੁਣ ਸਵਾਲ ਇਹ ਹੈ ਕਿ ਭਗਤ ਸਿੰਘ ਸਿਰਫ ਪੋਸਟਰਾਂ ਵਿੱਚ ਹੀ ਸੀ, ਕਿਉਂਕਿ ਜਿਵੇਂ ਹੀ ਕੇਜਰੀਵਾਲ ਚੋਣ ਹਾਰ ਗਏ, ਉਹਨਾਂ ਦੀਆਂ ਫੋਟੋਆਂ ਵੀ ਹਟਾ ਦਿੱਤੀਆਂ ਗਈਆਂ। ਹੁਣ ਗੱਲ ਕਰਦੇ ਹਾਂ ਬਾਬਾ ਸਾਹਿਬ ਅੰਬੇਦਕਰ ਦੀ। ਬਾਬਾ ਸਾਹਿਬ ਅੰਬੇਦਕਰ ਦਾ ਨਾਮ ਲੈ ਕੇ ਆਪਣੇ ਆਪ ਨੂੰ ਦਲਿਤਾਂ ਦੇ ਨੇਤਾ ਵਜੋਂ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ, ਸੰਵਿਧਾਨ ਦੀ ਗੱਲ ਕੀਤੀ ਗਈ, ਸਮਾਜਿਕ ਨਿਆਂ ਦੀ ਗੱਲ ਕੀਤੀ ਗਈ, ਪਰ ਇਹਦੀ ਵੀ ਅਸਲੀਅਤ ਜਾਣ ਲੈਂਦੇ ਆ, ਉਹ ਵੀ ਚੰਗੀ ਤਰੀਕੇ ਨਾਲ। ਬਾਬਾ ਸਾਹਿਬ ਦਾ ਸੰਵਿਧਾਨ ਕਹਿੰਦਾ ਹੈ ਕਿ ਭ੍ਰਿਸ਼ਟਾਚਾਰ ਲੋਕਤੰਤਰ ਦਾ ਦੁਸ਼ਮਣ ਹੈ, ਪਰ ਆਪ ਸਰਕਾਰ ਭ੍ਰਿਸ਼ਟਾਚਾਰ ਦੀ ਦਲਦਲ ਵਿੱਚ ਫਸੀ ਹੋਈ ਹੈ। ਬਾਬਾ ਸਾਹਿਬ ਨੇ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਸੀ, ਪਰ ਆਪ ਸਰਕਾਰ ਨੇ ਐਲਜੀ ਅਤੇ ਕੇਂਦਰ ਸਰਕਾਰ ਨਾਲ ਟਕਰਾਅ ਕਰਕੇ ਸੰਵਿਧਾਨਕ ਸੰਸਥਾਵਾਂ ਨੂੰ ਹੀ ਕਮਜ਼ੋਰ ਕਰ ਦਿੱਤਾ। ਬਾਬਾ ਸਾਹਿਬ ਸਮਾਨਤਾ ਦੀ ਗੱਲ ਕਰਦੇ ਸਨ, ਪਰ ਆਪ ਸਰਕਾਰ ਨੇ ਸਮਾਜ ਵਿੱਚ ਵੱਖਵਾਦ ਨੂੰ ਉਤਸ਼ਾਹਿਤ ਕਰਨ ਵਾਲੇ ਬਿਆਨ ਦਿੱਤੇ ਅਤੇ ਹੁਣ ਜਿਵੇਂ ਹੀ ਸ਼ਕਤੀ ਕਮਜ਼ੋਰ ਹੋਈ ਤਾਂ ਬਾਬਾ ਸਾਹਿਬ ਦੀਆਂ ਤਸਵੀਰਾਂ ਵੀ ਹਟਾ ਦਿੱਤੀਆਂ ਗਈਆਂ। ਸਵਾਲ ਇਹ ਉੱਠਦਾ ਹੈ ਕਿ ਇਹ ਸਿਰਫ ਇੱਕ ਰਾਜਨੀਤਿਕ ਕਾਰਡ ਸੀ ਜਿਸ ਨੂੰ ਚੋਣ ਹਾਰਦੇ ਹੀ ਰੱਦ ਕਰ ਦਿੱਤਾ ਗਿਆ? ਪਰ ਕੇਜਰੀਵਾਲ ਜੀ, ਇਹ ਪਬਲਿਕ ਹੈ, ਇਹ ਸਭ ਕੁਝ ਜਾਣਦੀ ਹੈ। ਜਨਤਾ ਹੁਣ ਸਮਝ ਗਈ ਹੈ ਕਿ ਇਹ ਤਸਵੀਰ ਰਾਜਨੀਤੀ ਸਿਰਫ ਇੱਕ ਦਿਖਾਵਾ ਸੀ। ਜਨਤਾ ਜਾਣ ਗਈ ਹੈ ਕਿ ਭਗਤ ਸਿੰਘ ਤੇ ਬਾਬਾ ਸਾਹਿਬ ਦੇ ਨਾਮ ਤੇ ਸਿਰਫ ਬ੍ਰਾਂਡਿੰਗ ਕੀਤੀ ਜਾ ਰਹੀ ਸੀ। ਕਿਹਾ ਜਾਂਦਾ ਹੈ ਕਿ ਰਾਜਨੀਤੀ ਵਿੱਚ ਜੋ ਸਥਾਈ ਨਹੀਂ ਹੁੰਦਾ, ਉਹ ਲੋਕਾਂ ਦੇ ਦਿਲਾਂ ਤੋਂ ਵੀ ਮਿਟ ਜਾਂਦਾ ਹੈ। ਜਿਵੇਂ ਕਿ ਤੁਸੀਂ ਭ੍ਰਿਸ਼ਟਾਚਾਰ ਦੀ ਸਜ਼ਾ ਸਿਰਫ ਚੋਣ ਹਾਰ ਨਹੀਂ ਹੁੰਦੀ, ਸਗੋਂ ਜਨਤਾ ਦਾ ਵਿਸ਼ਵਾਸ ਗਵਾਉਣ ਦਾ ਵੀ ਹੁੰਦਾ ਹੈ ਅਤੇ ਜਨਤਾ ਦਾ ਇਹ ਫੈਸਲਾ ਅਸਲੀ ਕ੍ਰਾਂਤੀ ਲੈ ਕੇ ਆਇਆ ਹੈ।